ਸਰ ਗੰਗਾ ਰਾਮ, ਰਚਨਾ ਅਸ਼ੋਕ ਬਾਂਸਲ, ਮਾਨਸਾ। ਉਂਝ ਤਾਂ ਭਾਰਤ ਦੀ ਵੰਡ ਤੋਂ ਬਾਅਦ ਉੱਨੀ ਸੌ ਇਕਵੰਜਾ ਵਿੱਚ ਭਾਰਤ ਦੀ ਰਾਜਧਾਨੀ ਦਿੱਲੀ ਵਿੱਚ ਵੀ ਸਰ ਗੰਗਾ ਰਾਮ ਹਸਪਤਾਲ ਬਣਾਇਆ ਗਿਆ, ਜੋ ਅੱਜ ਤੱਕ ਬੜੀ ਸਫਲਤਾ ਨਾਲ ਆਪਣਾ ਕਾਰਜ ਕਰ ਰਿਹਾ ਹੈ ਤੇ ਬੜਾ ਮਸ਼ਹੂਰ ਹੈ। ਪਰ ਸਾਂਝੇ ਭਾਰਤ ਅੰਦਰ ਸੰਨ ਉੱਨੀ ਸੌ ਇੱਕੀ ਵਿੱਚ ਉਸ ਵੇਲੇ ਦੀ ਪੰਜਾਬ ਦੀ ਰਾਜਧਾਨੀ ਲਾਹੌਰ ਅੰਦਰ ਸਰ ਗੰਗਾ ਰਾਮ ਹਸਪਤਾਲ ਦਾ ਨਿਰਮਾਣ ਹੋ ਚੁੱਕਿਆ ਸੀ ਤੇ ਵੰਡ ਤੋਂ ਪਹਿਲਾਂ ਵੀ ਬਹੁਤ ਮਸ਼ਹੂਰ ਸੀ, ਅੱਜ ਵੀ ਹੈ। ਸਹਾਦਤ ਹਸਨ ਮੰਟੋ ਆਪਣੀ ਇੱਕ ਲਿਖਤ ਵਿੱਚ ਲਿਖਦੇ ਹਨ ਕਿ ਜਿਸ ਵੇਲੇ ਲਾਹੌਰ ਫਿਰਕੂ ਅੱਗ ਵਿੱਚ ਸੜ ਰਿਹਾ ਸੀ, ਉਸ ਵੇਲੇ ਫਿਰਕੂ ਪਾਗਲਪਨ ਵਿੱਚ ਅੰਨ੍ਹਾ ਹੋਇਆ ਹਜੂਮ ਹਿੰਦੂ ਰਿਹਾਇਸ਼ੀ ਇਲਾਕੇ ਵਿੱਚ ਲੁੱਟਾਂ ਕਰਨ ਤੋਂ ਬਾਅਦ ਸਰ ਗੰਗਾ ਰਾਮ ਦੇ ਬੁੱਤ ਕੋਲ ਆ ਗਿਆ। ਉਹਨਾਂ ਚੋਂ ਇੱਕ ਵਿਅਕਤੀ ਸਰ ਗੰਗਾ ਰਾਮ ਦੇ ਬੁੱਤ ਤੇ ਪੱਥਰ ਮਾਰ ਰਿਹਾ ਸੀ। ਉਸਨੇ ਲੁੱਕ ਨਾਲ ਬੁੱਤ ਦਾ ਮੂੰਹ ਕਾਲਾ ਕੀਤਾ। ਬੁੱਤ ਦੇ ਗਲ ਵਿੱਚ ਜੁੱਤੀਆਂ ਦਾ ਹਾਰ ਪਾਉਣ ਲੱਗਾ ਸੀ ਕਿ ਪੁਲਿਸ ਆ ਗਈ, ਫਾਇਰਿੰਗ ਹੋ ਗਈ। ਉਸ ਫਾਇਰਿੰਗ ਵਿੱਚ ਉਹ ਵਿਅਕਤੀ ਵੀ ਫੱਟੜ ਹੋ ਗਿਆ ਜੋ ਜੁੱਤੀਆਂ ਦਾ ਹਾਰ ਪਾ ਰਿਹਾ ਸੀ। ਇੰਨੇ ਨੂੰ ਹਜੂਮ ਵਿੱਚ ਰੌਲਾ ਪੈ ਗਿਆ ਕਿ ਇਸ ਨੂੰ ਫਟਾਫਟ ਸਰ ਗੰਗਾ ਰਾਮ ਹਸਪਤਾਲ ਲੈ ਚੱਲੋ, ਫਟਾਫਟ ਸਰ ਗੰਗਾ ਰਾਮ ਹਸਪਤਾਲ ਲੈ ਚੱਲੋ। ਕੌਣ ਸੀ ਸਰ ਗੰਗਾ ਰਾਮ? ਸੰਨ ਅਠਾਰਾਂ ਸੌ ਇਕਵੰਜਾ ਵਿੱਚ ਸਾਂਝੇ ਪੀਰ ਬਾਬੇ ਨਾਨਕ ਦੀ ਧਰਤੀ ਨਨਕਾਣਾ ਸਾਹਿਬ ਵਿਖੇ ਪਿਤਾ ਸੇਠ ਦੌਲਤ ਰਾਮ ਦੇ ਘਰ ਗੰਗਾ ਰਾਮ ਦਾ ਜਨਮ ਹੋਇਆ। ਬਾਅਦ ਵਿੱਚ ਇਹ ਪਰਿਵਾਰ ਅੰਮ੍ਰਿਤਸਰ ਆ ਗਿਆ। ਅੰਮ੍ਰਿਤਸਰ ਦੇ ਸਰਕਾਰੀ ਸਕੂਲ ਤੋਂ ਗੰਗਾ ਰਾਮ ਨੇ ਦਸਵੀਂ ਕੀਤੀ। ਅਠਾਰਾਂ ਸੌ ਅਠਾਹਠ ਵਿੱਚ ਉਸਨੇ ਗੌਰਮਿੰਟ ਕਾਲਜ ਲਾਹੌਰ ਵਿੱਚ ਦਾਖਲਾ ਲਿਆ। ਉਪਰੰਤ ਅਠਾਰਾਂ ਸੌ ਇਕਹੱਤਰ ਵਿੱਚ ਥਾਮਸਨ ਇੰਜੀਨੀਅਰਿੰਗ ਕਾਲਜ ਰੁੜਕੀ ਤੋਂ ਉੱਚ ਵਿੱਦਿਆ ਹਾਸਲ ਕੀਤੀ। ਸਰਕਾਰੀ ਨੌਕਰੀ ਮਿਲ ਗਈ, ਪਰ ਉਸਨੇ ਨੌਕਰੀ ਛੱਡ ਸਾਹੀਵਾਲ ਵਿੱਚ ਪੰਜਾਹ ਹਜ਼ਾਰ ਏਕੜ ਬੰਜਰ ਜ਼ਮੀਨ ਲੈ ਕੇ ਤਿੰਨ ਸਾਲਾਂ ਦੀ ਸਖਤ ਮਿਹਨਤ ਤੋਂ ਬਾਅਦ ਇਸ ਜ਼ਮੀਨ ਨੂੰ ਵਧੀਆ ਵਾਹੀ ਯੋਗ ਬਣਾ ਲਿਆ। ਗੰਗਾ ਰਾਮ ਦੇ ਮਨ ਵਿੱਚ ਲੋਕ ਸੇਵਾ ਦੀ ਭਾਵਨਾ ਬਹੁਤ ਹੀ ਜ਼ਿਆਦਾ ਸੀ। ਉਸ ਦੇ ਕੀਤੇ ਹੋਏ ਕਾਰਜਾਂ ਕਰਕੇ ਸਰ ਗੰਗਾ ਰਾਮ ਨੂੰ ਆਧੁਨਿਕ ਲਾਹੌਰ ਦਾ ਪਿਤਾ ਆਖਿਆ ਜਾਂਦਾ ਹੈ। ਲਾਹੌਰ ਵਿੱਚ Lahore museum, H C N college, national college of arts, Ganga Ram ਹਸਪਤਾਲ, Lady McNichol girls high school, Lahore college for women ਤੇ ਮਾਡਲ ਟਾਊਨ ਸਰ ਗੰਗਾ ਰਾਮ ਦੀ ਹੀ ਦੇਣ ਹਨ। ਬਚਿਆਨਾ ਰੇਲਵੇ ਸਟੇਸ਼ਨ ਤੋਂ ਪਿੰਡ ਤੱਕ ਰੇਲਵੇ ਲਾਈਨ ਵਿਛਾ ਕੇ ਉਸ ਤੇ ਘੋੜਿਆਂ ਨਾਲ ਚੱਲਣ ਵਾਲੀ ਗੱਡੀ ਚਲਾਈ, ਜੋ ਪਿੰਡਾਂ ਦੇ ਲੋਕਾਂ ਨੂੰ ਰੇਲਵੇ ਸਟੇਸ਼ਨ ਨਾਲ ਜੋੜਨ ਲਈ ਬਹੁਤ ਲਾਹੇਵੰਦ ਸੀ। ਹਾਲੇ ਥੋੜ੍ਹੀ ਦੇਰ ਪਹਿਲਾਂ ਹੀ ਇਹ ਘੋੜ ਗੱਡੀ ਬੰਦ ਹੋਈ ਹੈ। ਇਤਿਹਾਸ ਦੇ ਪੰਨਿਆਂ ਤੇ ਸਰ ਗੰਗਾ ਰਾਮ ਨੂੰ ਆਧੁਨਿਕ ਲਾਹੌਰ ਸ਼ਹਿਰ ਦੇ ਨਿਰਮਾਤਾ ਵਜੋਂ ਜਾਣਿਆ ਜਾਂਦਾ ਹੈ। ਦਸ ਜੁਲਾਈ ਉੱਨੀ ਸੌ ਸਤਾਈ ਨੂੰ ਲੰਡਨ ਵਿੱਚ ਸਰ ਗੰਗਾ ਰਾਮ ਦਾ ਦੇਹਾਂਤ ਹੋ ਗਿਆ।